ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਕਪੂਰਥਲੇ ਟੂਰਨਾਮੈਂਟ ਹੋਇਆ ਤੀ, ਜਿੱਥੇ ਕਿ ਦੀਪ ਦੋਬੁਰਜੀ ਦੀਆਂ 7 ਰੇਡਾਂ ਤੇ ਬੁਲਟ ਮੋਟਰਸਾਈਕਲ ਲੱਗਿਆ ਤੀਗਾ। ਤਾਂ ਦੋਸਤੋ, ਦੀਪ ਦੋਬੁਰਜੀ ਬੁਲਟ ਮੋਟਰਸਾਈਕਲ ਦਾ ਬਣਿਆ ਜੇਤੂ। ਤੇ ਦੋਸਤੋ, ਕਰੋ ਇੰਜੋਏ ਦੀਪ ਦੋਬੁਰਜੀ ਦੀਆਂ 7 ਰੇਡਾਂ। ਤੇ ਦੋਸਤੋ, ਦਿਓ ਕਮੈਂਟ ਸੈਕਸ਼ਨ 'ਚ ਦੀਪ ਦੋਬੁਰਜੀ ਨੂੰ ਵਧਾਈਆਂ, ਕਰੋ ਇੰਜੋਏ ਫਿਰ।
ਤਿੰਨ ਰੇਡਾਂ ਪੈਣਗੀਆਂ ਉਸਤਾਦ ਜੀ, ਪੈ ਗਈ ਰੇਡ ਦੀਪ ਦੀ।
ਲਖਵੀਰ ਸਿੱਧੂ ਜੀ ਲੰਡਨ ਹੋਟਲ, ਬੋਬੀ ਸਮਰਾ ਜੀ, ਜੈਸ ਖਾੜਾ, ਸੁਖ ਸੰਦਰ, ਪਾਲਾ ਸੰਦਰ ਜੀ, ਮਿੰਦੀ ਇਟਲੀ, ਗਿੰਦਾ ਇਟਲੀ, ਗੈਰੀ ਸਿੱਧੂ ਜੀ ਸਿੱਧਵਾਂ ਦੋਨਾਂ ਤੋਂ ਇੰਗਲੈਂਡ ਤੋਂ।
ਸ਼ੀਲੂ ਨੂੰ ਕੌਣ ਕੌਣ ਪਿਆਰ ਕਰਦਾ ਇੱਕ ਵਾਰੀ?
ਸੱਤਵੀਂ ਕਬੱਡੀ ਆ ਉਸਤਾਦ ਜੀ ਕੇ ਪੈ ਗਈਆਂ ਪੂਰੀਆਂ ਮੋਟਰਸਾਈਕਲ ਵਾਲੀਆਂ।
ਆ ਸੱਤਵੀਂ ਆਖਰੀ raid kabaddi, bullet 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 motorcycle ਹੈ, ਬੁਲਟ ਖੀਰਾਂ ਵਾਲੀਆਂ ਨਹੀਂ। ਆ ਬੁਲਟ ਮੋਟਰਸਾਈਕਲ ਲੱਗਾ ਹੋਇਆ ਔਰ ਬੱਲੇ ਬੱਲੇ ਸਿਮਾ ਸਿਮਾ ਹੈ।
ਆ ਨਜ਼ਾਰਾ ਕਿਹਨੇ ਲਿਆਂਦਾ ਦੱਸਿਓ ਜਰਾ।
ਸਿਮਾ ਪੱਤਣਾ ਵਾਲਾ,
ਪੱਤਣਾ ਵਾਲਾ ਸਿਮਾ। ਹੁਣ ਦੱਸਿਓ ਜੀ ਫਿਰ ਕੀ ਕਰੀਏ, ਮੋਟਰਸਾਈਕਲ ਅੱਧਾ ਅੱਧਾ ਕਰੀਏ ਕਿ ਕਿਵੇਂ ਕਰਨੀ ਹੈ?